N P K ਤੇ ਬੋਰੋਨ ਤੱਤਾਂ ਨੂੰ, ਤਾਕਤ ਵਾਲੀਆਂ ਸਪਰੇਹਾਂ ਨੂੰ ਲੈ ਕੇ ਕਿਸਾਨਾਂ ਦੇ ਬਹੁਤ ਸਾਰੇ ਸਵਾਲ ਸੀਗੇ ਵੀ ਅਸੀਂ N P K ਹੁਣ ਕਿਹੜਾ ਵਰਤੀਏ ਜਾਂ ਅਸੀਂ ਬੋਰੋਨ ਤੱਤ ਹੈ ਜਿਹੜਾ ਉਹਦੀ ਅਸੀਂ ਕਿੰਨੀ ਡੋਜ਼ ਨਾਲ ਮਿਕਸ ਕਰ ਸਕਦੇ ਹਾਂ, ਪਾ ਸਕਦੇ ਹਾਂਗੇ, ਜਾਂ ਅਸੀਂ ਫੰਗੀਸਾਈਡ ਨਾਲ ਐਡ ਕਰੀਏ ਜਾਂ ਨਾ ਕਰੀਏ। ਤਾਂ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਤਾਂ ਕਣਕਾਂ ਨੇ ਜਿਹੜੀਆਂ ਬਹੁਤ ਵਧੀਆ ਖੜ੍ਹੀਆਂ ਨੇ ਅੱਜ ਦੇ ਇਸ ਟਾਈਮ ਦੇ ਵਿੱਚ, ਬਹੁਤ ਸੋਹਣੀਆਂ ਕਣਕਾਂ ਖੜ੍ਹੀਆਂ ਨੇ, ਕੋਈ ਕਿਸੇ ਤਰ੍ਹਾਂ ਦੀ ਘਾਟ ਨਜ਼ਰ ਕਣਕਾਂ ਦੇ ਵਿੱਚ ਨਹੀਂ ਆ ਰਹੀ। ਤਾਂ ਆਪਾਂ ਜਿਹੜੀਆਂ ਅੱਸੀ ਪਚਾਸੀ ਦਿਨਾਂ ਦੀਆਂ ਕਣਕਾਂ ਹੋ ਚੁੱਕੀਆਂ ਨੇ, ਉਹਨਾਂ ਦੇ ਵਿੱਚ N P K ਜਿਹੜੇ ਕਿਸਾਨ ਭਰਾ ਵਰਤਦੇ ਨੇਗੇ, ਅਤੇ ਕਈ ਕਿਸਾਨ ਭਰਾ ਇਹ ਚੀਜ਼ਾਂ ਨਹੀਂ ਵਰਤਦੇ, ਸਪਰੇਹਾਂ ਨਹੀਂ ਕਰਦੇ, ਕੋਈ ਖਾਸ ਝਾੜ ਦੇ ਵਿੱਚ ਇੰਨਾ ਫਰਕ ਨਹੀਂ ਪੈਂਦਾ। ਤਾਕਤ ਵਾਲੀਆਂ ਸਪਰੇਹਾਂ ਨਾਲ ਕੋਈ ਇੰਨਾ ਆਪਾਂ ਜੇ ਕਹਿ ਦਈਏ ਵੀ ਪੰਦਰਾਂ ਦਸ ਮਣ ਝਾੜ ਦਾ ਫਰਕ ਪੈ ਜੂ, ਇੰਨਾ ਫਰਕ ਕਦੇ ਵੀ ਨਹੀਂ ਪੈਂਦਾ ਹੈਗਾ। ਸਿਰਫ ਇਹਨੇ ਚਿੱਟੇ ਦੀ ਲੰਬਾਈ, ਮਜ਼ਬੂਤੀ, ਦਾਣਿਆਂ ਦਾ ਇਕਸਾਰ, ਦੋਦੇ ਦਾ ਭਰਨਾ ਅਤੇ ਮਜ਼ਬੂਤ ਦਾਣੇ, ਕੋਈ ਮਾਰੂ ਦਾਣਾ ਨਹੀਂ ਹੁੰਦਾ, ਇਸ ਤਰ੍ਹਾਂ ਦਾ ਫਰਕ ਝਾੜ ਦੇ ਵਿੱਚ ਦੇਖਣ ਨੂੰ ਮਿਲਦਾ। ਕੋਈ ਐਂ ਨਹੀਂ ਹੁੰਦਾ ਵੀ ਇਹਨਾਂ ਦਾ ਦਸ ਤੋਂ ਪੰਦਰਾਂ ਮਣ ਝਾੜ ਦਾ ਆਪਾਂ ਨੂੰ ਫਰਕ ਦੇਖਣ ਨੂੰ ਮਿਲ ਜੂ ਇਹ ਸਪਰੇਹਾਂ ਨਾਲ। ਤਾਂ ਹੁਣ ਗੱਲ ਕਰਦੇ ਹਾਂ ਜਿਹੜੇ ਕਿਸਾਨ ਭਰਾਵਾਂ ਨੇ ਇਹ ਸਪਰੇਹਾਂ ਕਰਨੀਆਂ ਨੇਗੀਆਂ, ਜਿਹੜੇ ਸਵਾਲ ਪੁੱਛ ਰਹੇ ਨੇ। ਤਾਂ ਹੁਣ ਜਿਹੜੀਆਂ ਅੱਸੀ ਪਚਾਸੀ ਦਿਨ ਦੀਆਂ ਕਣਕਾਂ ਨੇ, ਤੁਸੀਂ ਇਹ ਸਟੇਜ ਦੇ ਉੱਪਰ ਜ਼ੀਰੋ ਬਵੰਜਾ ਚੌਂਤੀ ਕਿੱਲੋ ਸੌ ਲੀਟਰ ਪਾਣੀ ਦੇ ਵਿੱਚ ਪ੍ਰਤੀ ਕਿੱਲਾ ਤੁਸੀਂ ਇਹ ਵਰਤ ਸਕਦੇ ਹੋ। ਨਾਲ ਤੁਸੀਂ ਜਿਹੜਾ ਬੋਰਨ ਤੱਤ ਹੈ ਇਹਦੀ ਵੀਹ ਪਰਸੈਂਟ ਵਾਲਾ, ਇਹਦੀ ਤੁਸੀਂ ਸੱਠ ਤੋਂ ਸੱਤਰ ਗ੍ਰਾਮ ਪ੍ਰਤੀ ਏਕੜ, ਮੰਨ ਲਓ ਸੌ ਲੀਟਰ ਪਾਣੀ ਦੇ ਵਿੱਚ ਤੁਸੀਂ ਇਹਦੀ ਡੋਜ਼ ਪਾ ਕੇ ਕਰ ਸਕਦੇ ਹੋਗੇ ਇਹ ਸਟੇਜ ਦੇ ਉੱਪਰ। ਕਿਸਾਨ ਭਰਾ ਇਹ ਵੀ ਕਹਿ ਰਹੇ ਸੀ ਕਿ ਅਸੀਂ ਨਾਲ ਫੰਗੀਸਾਈਡ ਫੰਗੀਸਾਈਡ ਤੁਸੀਂ ਪਾ ਸਕਦੇ ਹੋ, ਪਰ ਹੁਣ ਕੋਈ ਕਿਸੇ ਤਰ੍ਹਾਂ ਦੀ ਕਣਕ ਨੂੰ ਫੰਗਸ ਜਾਂ ਕੋਈ ਬਿਮਾਰੀ ਦਾ ਅਟੈਕ ਨਹੀਂ ਹੈ ਇਸ ਟਾਈਮ 'ਤੇ, ਤਾਂ ਫੰਗੀਸਾਈਡ ਤੁਸੀਂ ਇਸ ਟਾਈਮ 'ਤੇ ਰਹਿਣ ਹੀ ਦਿਓ। ਫੰਗੀਸਾਈਡ ਤੁਸੀਂ ਹੁਣ ਨਾ ਵਰਤੋ। ਅੱਗੇ ਤੁਸੀਂ ਜਦੋਂ ਕੋਈ ਅੱਗੇ ਸਪਰੇਅ ਕਰੋਗੇ, ਉਦੋਂ ਤੁਸੀਂ ਫੰਗੀਸਾਈਡ ਨਾਲ ਉਹਦੇ ਵਰਤ ਸਕਦੇ ਹੋ, ਜਿਵੇਂ ਤੇਲੇ ਵਗੈਰਾ ਦੀ ਕਰੋਗੇ ਉਦੋਂ ਫੰਗੀਸਾਈਡ ਤੁਸੀਂ ਪਾ ਸਕਦੇ ਹੋ। ਬਹੁਤੇ ਕਿਸਾਨ ਭਰਾ ਇਹ ਵੀ ਕਰਦੇ ਨੇ ਕਿ ਡੀ ਏ ਪੀ ਅਤੇ ਯੂਰੀਆ ਦਾ ਘੋਲ ਬਣਾ ਕੇ, ਜਿਵੇਂ ਦੋ ਕਿੱਲੋ ਯੂਰੀਆ ਦੋ ਕਿੱਲੋ ਡੀ ਏ ਪੀ ਦਾ ਘੋਲ ਬਣਾ ਕੇ ਵੀ ਸਪਰੇਅ ਕਰਦੇ ਨੇ। ਜਿੱਥੇ ਕਿਤੇ ਜ਼ਿੰਕ ਵਗੈਰਾ ਦੀ ਘਾਟ ਆਉਂਦੀ ਹੈ, ਮੈਗਨੀਜ਼ ਦੀ ਘਾਟ ਆਉਂਦੀ ਹੈ, ਉਹ ਵੀ ਨਾਲ ਮਿਕਸ ਕਰ ਲੈਂਦੇ ਨੇਗੇ, ਸਪਰੇਅ ਕਰਦੇ ਨੇਗੇ, ਉਹ ਵੀ ਵਧੀਆ ਰਿਜ਼ਲਟ ਨੇਗੇ। ਅਤੇ ਅੱਗੇ ਜਾ ਕੇ ਤੁਸੀਂ ਕਿਹੜਾ N P K ਕਰਨਾ, ਜਦੋਂ ਦਸ ਪੰਦਰਾਂ ਦਿਨਾਂ ਬਾਅਦ ਤੁਸੀਂ ਰਿਪੀਟ ਕਰੋਗੇ, ਤਾਂ ਤੁਸੀਂ ਉਦੋਂ ਤੇਰ੍ਹਾਂ ਜ਼ੀਰੋ ਪੰਤਾਲੀ ਜਾਂ ਜ਼ੀਰੋ ਜ਼ੀਰੋ ਪੰਜਾਹ ਵੀ ਤੁਸੀਂ ਵਰਤ ਸਕਦੇ ਹੋਗੇ। ਤਾਂ ਇਹ ਕਿਸਾਨ ਭਰਾਵੋ, ਮੈਂ ਪਹਿਲਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਵੀਡੀਓ ਦੇ ਵਿੱਚ ਅਤੇ ਹੁਣ ਵੀ, ਇਹਦੇ ਨਾਲ ਕੋਈ ਝਾੜ 'ਤੇ ਤੁਹਾਡਾ ਪੰਜ ਦਸ ਮਣ ਦਾ ਇੰਨਾ ਫਰਕ ਨਹੀਂ ਇਹ ਸਪਰੇਆਂ ਪਾਉਂਦੀਆਂ। ਇਹਨਾਂ ਨੇ ਸਿਰਫ ਜਿਹੜਾ ਛਿੱਟੇ ਦੀ ਲੰਬਾਈ ਦੇ ਵਿੱਚ ਖੁਰਾਕ ਤੱਤਾਂ ਦੀ ਲੋੜ ਹੁੰਦੀ ਹੈ, ਦਾਣਾ ਜਦੋਂ ਬਣਨਾ ਗਾ ਤਾਂ ਦਾਣੇ ਦਾ ਵਧੀਆ ਮਜ਼ਬੂਤੀ ਮਜ਼ਬੂਤ ਦਾਣੇ ਬਣਨਗੇ, ਇਕਸਾਰ ਦਾਣੇ ਬਣਨਗੇ, ਇੱਥੇ ਇੰਨਾ ਕੁ ਇਹਦਾ ਫਰਕ ਹੁੰਦਾ ਗਾ ਇਹ ਚੀਜ਼ਾਂ ਦਾ, ਕਿਉਂਕਿ ਹੁਣ ਬੱਲੀ ਨੇ ਤਿਆਰ ਹੋਣਾ ਗਾ ਤਾਂ ਉਹਦੇ ਵਾਸਤੇ ਖੁਰਾਕ ਦੀ ਲੋੜ ਹੈ। ਜੇ ਆਪਾਂ ਹੁਣ ਕਿਸਾਨ ਭਰਾ ਇਹ ਵੀ ਕਹਿਣਗੇ ਅਸੀਂ ਕਦੇ ਸਪਰੇਅ ਕਰੀ ਨਹੀਂ, ਇਹ ਸਾਨੂੰ ਗਲਤ ਤੁਸੀਂ ਗਾਈਡ ਕਰ ਰਹੇ ਹੋ। ਆਪਾਂ ਵੀ ਕਹਿੰਦੇ ਹਾਂ ਕਿਸਾਨ ਭਰਾਵੋ, ਇਹਦਾ ਨਾਲ ਝਾੜ ਦੇ ਵਿੱਚ ਬਾਹਲਾ ਜ਼ਿਆਦਾ ਫਰਕ ਨਹੀਂ ਪੈਂਦਾ, ਤਾਂ ਪੰਜ ਦਸ ਪਰਸੈਂਟ ਦਾ ਫਰਕ ਪੈਂਦਾ ਗਾ, ਜਿਹੜਾ ਕਿ ਦਾਣੇ ਦੀ ਮਜ਼ਬੂਤੀ ਅਤੇ ਬੱਲੀ ਦੀ ਲੰਬਾਈ, ਦਾਣਿਆਂ ਦਾ ਭਰਨਾ, ਕੋਈ ਮਾਰੂ ਦਾਣਾ ਇਹਦੇ ਵਿੱਚ ਨਹੀਂ ਰਹਿੰਦਾ। ਇਸ ਤਰ੍ਹਾਂ ਦੇ ਨਾਲ ਕਿਸਾਨ ਭਰਾਵੋ ਇਹ ਝਾੜ ਦੇ ਵਿੱਚ ਫਰਕ ਦਵਾਈ ਜ਼ਰੂਰ ਪਾਉਂਦੀ ਹੈਗੀ। ਜਿਹੜੇ ਕਿਸਾਨ ਭਰਾ ਕਰਦੇ ਨੇ ਉਹਨਾਂ ਨੂੰ ਫਰਕ ਦਾ ਪਤਾ ਲੱਗਦਾ ਗਾ। ਤਾਂ ਤੁਸੀਂ ਵੀ ਕਿਸਾਨ ਭਰਾਵੋ ਆਪਣਾ ਤਜਰਬਾ ਸਾਂਝਾ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਓਕੇ ਜੀ, ਧੰਨਵਾਦ।